ਪੈ ਰਹੇ ਹੋ।
ਕਮੈਂਟ ਕਰ
ਪਹਿਲਾਂ ਤਾਂ ਕੁਲਵੀਰ ਨੂੰ ਵਧਾਈਆਂ ਹਨਾ ਬਾਈ, ਵਧਾਈ।
ਬਾਈ ਸਾਰਿਆਂ ਨੂੰ।
ਹਾਂ, ਤੇ ਕਿਹੜੇ ਭਰਾ ਨੇ ਲੈਤਾ ਟਰੈਕਟਰ?
ਤੁਹਾਨੂੰ ਟਰੈਕਟਰ ਵੀਰੇ ਐਸ ਨੇ ਲੈਤਾ।
ਲੈ ਵੀਰੇ, ਤੈਨੂੰ ਬਹੁਤ ਬਹੁਤ ਵਧਾਈਆਂ ਟਰੈਕਟਰ ਦੀਆਂ, ਠੀਕ ਹੈ।
ਵਧਾਈਆਂ ਜੀ, ਵਧਾਈਆਂ।
ਤੇ ਕੁਲਵੀਰ, ਫਿਰ ਕਿਵੇਂ ਅੱਜ ਇਹ ਵੀਡੀਓ ਬਣਾਉਣ ਦਾ ਸਬੱਬ ਦਾ ਕਾਰਨ ਦੱਸ ਦੇ ਕੀ ਹੈ?
ਇਹ ਬਾਈ ਗੱਲ ਇਹ ਹੈ ਵੀ ਤੂੰ ਵੀ ਵੀਡੀਓ ਕੀਤੀ ਸੀ ਇਹਦੀ, ਠੀਕ ਹੈ?
ਹੂੰ ਹਾਂ,
ਆਪਾਂ ਵੀਡੀਓ 'ਚ ਜਿਹੜਾ ਰੇਟ ਕਿਹਾ ਸੀਗਾ ਉਹ ਵੀਰ ਆਪੇ ਦੇਖ ਲੈਣਗੇ।
ਅੱਛਾ ਅੱਛਾ,
ਹੁਣ ਆਪਾਂ ਇਹਨਾਂ ਦੇ ਮੂੰਹੋਂ ਸੁਣਦੇ ਆਂ ਵੀ ਆਪਾਂ ਇਹਨਾਂ ਨੂੰ ਟਰੈਕਟਰ ਕਿੰਨੇ ਦਾ ਦਿੱਤਾ ਹੈਗਾ।
ਅੱਛਾ, ਠੀਕ।
ਪਹਿਲਾਂ ਤਾਂ ਬਾਈ ਜੀ ਤੁਹਾਨੂੰ ਮੁਬਾਰਕਾਂ। ਕਾਲੂ ਜੀ, ਕਿੰਨੇ ਦਾ ਦਿੱਤਾ ਟਰੈਕਟਰ ਤੁਸੀਂ?
ਆ ਦਿੱਤਾ ਹੈ ਜੀ ਪੰਜ ਲੱਖ ਚਾਲੀ ਹਜ਼ਾਰ ਦਾ।
ਪੰਜ ਲੱਖ ਚਾਲੀ ਹਜ਼ਾਰ ਦਾ।
ਅੱਛਾ, ਸੰਤੁਸ਼ਟ ਹੋ ਤੁਸੀਂ?
ਫੁੱਲ ਫੁੱਲ ਸੰਤੁਸ਼ਟ ਹੈ।
ਫੁੱਲ ਸੰਤੁਸ਼ਟ ਹੋ?
ਤੇ ਦਿੱਤਾ ਬਿਨਾ ਪੈਸੇ ਹੀ।
ਅੱਛਾ, ਬਿਨਾਂ ਪੈਸੇ ਦਿੱਤੇ?
ਹਾਂ, ਬਿਨਾ ਪੈਸੇ ਹੀ, ਪੈਸੇ ਲਏ ਨਹੀਂ।
ਅੱਛਾ, ਪੈਸੇ ਲਏ ਨਹੀਂ।
ਹਾਂ ਹਾਂ, ਹਨੂਮਾਨਗੜ੍ਹ ਜ਼ਿਲ੍ਹਾ ਹੈ ਜੀ,
ਕਿਹੜਾ ਏਰੀਆ ਤੁਹਾਡਾ? ਹਨੂਮਾਨਗੜ੍ਹ ਜ਼ਿਲ੍ਹਾ। ਤੇ ਪਿੰਡ ਪੁੰਡ ਕੋਈ ਕੋਲੇ ਕਿ ਖਾਸ?
ਫਤਿਹਗੜ੍ਹ, ਫਤਿਹਗੜ੍ਹ।
ਫਤਿਹਗੜ੍ਹ ਪਿੰਡ ਹੈ।
ਹਾਂ,
ਅੱਛਾ, ਤੇ ਸਹੀ ਗੱਲ ਹੈ ਇਹ ਟਰੈਕਟਰ ਪੰਜ ਚਾਲੀ ਦਾ?
ਪੰਜ ਚਾਲੀ ਦਾ ਹੈ ਜੀ।
ਅੱਛਾ, ਤੇ ਬਿਨਾਂ ਪੈਸੇ ਤੋਂ ਵੀ?
ਹਾਂ, ਬਿਨਾ ਪੈਸੇ ਤੋਂ।
ਅੱਛਾ, ਵੀ ਇਹਨੇ ਜੋ, ਅੱਛਾ, ਜਿਹਨੇ ਜਿਵੇਂ ਇਹਨੇ ਕਿਹਾ ਸੀਗਾ, ਜਿਵੇਂ ਇਹਨੇ ਕਿਹਾ ਸੀ, ਕਹਿੰਦਾ ਹੁੰਦਾ ਵੀਡੀਓ 'ਚ, ਉਹ ਦੱਸਦੇ ਵੀ ਸੱਚ ਨਿਕਲਿਆ ਕਿ ਨਹੀਂ?
ਹਾਂ, ਬੰਦੇ ਠੀਕ ਹੈ ਕੁਲਵੀਰ ਬਾਈ ਵਰਗੇ। ਹਾਂ ਹਾਂ, ਨਾ ਨਾ, ਸੱਚ ਨਿਕਲਿਆ। ਜਿਹੜਾ ਵੀਡੀਓ 'ਚ ਕਹੀ ਜਾਂਦੇ ਸੀ ਨਾ, ਉਹੀ ਨਿਕਲਿਆ, ਬੰਦਾ ਖਰਾ ਹੈ।
ਅੱਛਾ, ਉਹ ਵੀ ਨਿਕਲਿਆ,
ਜਿਹੜੀ ਕੰਡੀਸ਼ਨ ਦੱਸੀ ਸੀ ਉਹੀ ਹੈ, ਕੋਈ ਫਰਕ
ਉਹ ਹੀ ਆ,
ਕੰਡੀਸ਼ਨ ਉਹੀ ਹੈ।
ਤਾਂ ਨਹੀਂ? ਰੇਟ ਮਹਿੰਗਾ ਲਾਇਆ ਤਾਂ ਨਹੀਂ?
ਨਹੀਂ ਲਾਇਆ, ਨਹੀਂ ਲਾਇਆ।
ਨਹੀਂ, ਸਹੀ ਗੱਲ ਹੈ ਹਨਾ।
ਆ ਟਰੈਕਟਰ ਤੇ ਝਾਤ ਮਰਵਾ ਦੇ।
ਟਰੈਕਟਰ, ਹੂੰ, ਟਰੈਕਟਰ ਦੇਖ ਲਓ ਤੁਸੀਂ।
ਮੂਹਰਲੇ ਟਾਇਰ ਨਵੇਂ ਪਾਏ ਸੀ ਆਪਾਂ, ਉਹੀ ਟਾਇਰ ਹੈ ਤੇ ਮਗਰਲੇ ਨਾਲ ਦੀ ਹੈ, ਠੀਕ ਹੈ?
ਹੂੰ, ਉਹੀ ਟਾਇਰ ਹੈ, ਦੇਖ ਲਓ ਵੀਰੇ, ਨਾਲ ਦੇ ਆ ਜਿਹੜੇ ਟਾਇਰ ਤੁਹਾਨੂੰ ਕਿਹਾ ਸੀ ਨਾ, ਉਹੀ ਟਾਇਰ ਹਨ।
ਦੋ ਹਜ਼ਾਰ ਤੇ ਉੱਨੀ ਮਾਡਲ ਟਰੈਕਟਰ ਹੈ। ਪੰਜ ਲੱਖ ਪੈਂਹਠ ਹਜ਼ਾਰ ਦਾ ਕਿਹਾ ਸੀ ਆਪਾਂ ਟਰੈਕਟਰ ਦੇਵਾਂਗੇ।
ਉੱਨੀ ਮਾਡਲ ਹੈ। ਅੱਛਾ, ਤੇ ਦੇਤਾ?
ਇਹ ਬਾਈ ਪਹਿਲਾਂ ਲੱਗਿਆ ਸੀ ਆਪਾਂ ਤੋਂ ਟਰੈਕਟਰ ਸੋਨਾਲੀਕਾ ਸੱਤ ਸੌ ਪੰਤਾਲੀ, ਇੱਕ ਮਹੀਨਾ ਪਹਿਲਾਂ।
ਅੱਛਾ, ਦੇਤਾ। ਅੱਛਾ, ਇੱਕ ਮਿੰਟ।
ਇਹ ਫਿਰ ਜ਼ੋਰ ਪਾ ਗਿਆ ਆ ਕੇ, ਜ਼ੋਰ ਚੱਲ ਗਿਆ ਬਾਈ ਇਹਦਾ
ਅੱਛਾ, ਜ਼ੋਰ ਇਹਦਾ ਜ਼ੋਰ ਚੱਲਿਆ ਵੀ ਹੈ ਨਾ ਫਿਰ, ਹਨਾ?
ਚੱਲ ਗਿਆ, ਚੱਲ ਗਿਆ ਜ਼ੋਰ।
ਚੱਲ ਗਿਆ ਹਨਾ ਜ਼ੋਰ। ਤੇ ਹੁਣ ਹੋ ਗਿਆ ਪੰਜ ਲੱਖ ਚਾਲੀ,
ਤੀਰ ਬਣ ਕੇ ਵੱਜਿਆ ਮਾਰਿਆ।
ਚਾਲੀ ਹਜ਼ਾਰ ਦਾ।
ਪੰਜ ਲੱਖ ਚਾਲੀ ਹਜ਼ਾਰ ਦਾ ਹਨਾ।
ਹਾਂਜੀ,
ਤੇ ਹੋਰ ਦੱਸ ਦੇ ਫਿਰ ਇਹਦੇ ਕੀ ਕੁਛ ਕਰਕੇ ਦਿੱਤਾ ਇਹਨਾਂ ਨੂੰ?
ਉਹ ਬਾਈ ਨੇ ਦੱਸ ਹੀ ਦਿੱਤਾ, ਇਹ ਬਿਨਾਂ ਪੈਸਿਆਂ ਤੋਂ ਟਰੈਕਟਰ ਦਿੱਤਾ, ਧੱਕੇ ਵਾਲਿਆ ਭਰਾਵਾ ਲੈ ਗਏ।
ਅੱਛਾ, ਉਹ ਜਿਵੇਂ ਉਹ ਕਈ ਵਾਰੀ ਲਿਖ ਨਹੀਂ ਦਿੰਦੇ ਸੀ ਆਪਣਾ ਵੀ ਅਧਾਰ ਕਾਰਡ ਲਿਆਓ, ਅਧਾਰ ਕਾਰਡ ਤੇ ਟਰੈਕਟਰ ਦਿੱਤਾ ਹੈ?
ਹਾਂ, ਅਧਾਰ ਕਾਰਡ ਤੇ ਦਿੱਤਾ ਬਾਈ ਇਹ। ਹਾਂ, ਅਧਾਰ ਕਾਰਡ ਤੇ ਦਿੱਤਾ।
ਅਧਾਰ ਕਾਰਡ ਤੇ ਟਰੈਕਟਰ ਮਿਲ ਗਿਆ ਤੁਹਾਨੂੰ ਹਨਾ।
ਚੱਲਿਆ ਵੀ ਹਨੂਮਾਨਗੜ੍ਹ ਹੈ।
ਚੱਲਿਆ ਹਨੂਮਾਨਗੜ੍ਹ ਹੈ ਨਾ।
ਇਹ ਆਪਣੇ ਮਿੱਤਰ ਹੈ, ਆਪਣੇ ਨਾ ਸਕੇ ਰਹਿੰਦੇ ਆ ਉੱਥੇ ਰਾਜਸਥਾਨ ਚ, ਪਿੰਡ ਚੱਕ ਮਸਰੂ ਵਾਲਾ, ਉੱਥੇ ਜ਼ਮੀਨ ਹੈ ਤੇ ਉਹਨਾਂ ਦੇ ਬਾਹਲੇ ਖਾਸ ਬੰਦੇ ਆ ਇਹ।
ਅੱਛਾ ਅੱਛਾ ਅੱਛਾ,
ਨਾਲੇ ਹੁਣ ਮੈਨੂੰ ਉੱਥੋਂ ਲਾਂਭਾ ਦਵਾਤਾ ਮੇਰੇ ਅੰਕਲ ਤੋਂ।
ਕਿਵੇਂ ਲਾਂਭਾ ਕਾਹਦਾ ਦਵਾ ਤੈਨੂੰ?
ਉਹ ਕੀ ਹੋਇਆ, ਮੈਂ ਉਹਨੂੰ ਕਿਹਾ, ਮੈਂ ਕਿਹਾ ਅੰਕਲ ਨਾਲ ਗੱਲ ਕਰਾ ਦੇ।
ਅੱਛਾ
ਨਾਲੇ ਤਾਂ ਉਹਨੇ ਮੈਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਨਾਲੇ ਮੈਨੂੰ ਗਾਲਾਂ ਦਿੱਤੀਆਂ।
ਅੱਛਾ, ਵੀ ਯਾਰ ਤੂੰ ਮੇਰੇ,
ਉਹ ਮੈਂ ਜਾਣ ਕੇ ਛੇੜ ਲਿਆ, ਮੈਂ ਕਿਹਾ ਵੀ ਜ਼ਿੰਮੇਵਾਰੀ ਦਾ ਦਵਾ, ਮੈਨੂੰ ਤਾਂ ਪਤਾ ਸੀ ਹੁਣ ਬੰਦੇ ਸਾਵੇਂ ਆ ਗਏ।
ਅੱਛਾ
ਤੇ ਉਹ ਅੰਕਲ ਨਾਲ ਬਾਹਲਾ, ਮੈਂ ਉੱਥੇ ਰਿਹਾ ਹੈਗਾ ਚਾਰ ਪੰਜ ਸਾਲ, ਆਪਣੀ ਪੈਲੀ ਆ ਉੱਥੇ ਤੇ ਮੋਹ ਪਿਆਰ ਬਾਹਲਾ।
ਅੱਛਾ, ਉਹ ਆਪਾਂ ਜਿਹਦੇ ਉੱਤੇ ਬਾਹਰੋਂ ਆਉਂਦੇ ਸੀ, ਉੱਤੇ ਗੱਲਬਾਤ ਕੀਤੀ ਸੀ ਆਪਾਂ।
ਹਾਂ ਹਾਂ ਹਾਂ, ਤੇ ਉਹ ਮੈਂ ਜਾਣ ਕੇ ਮੈਂ ਕ੍ਰਿਸ਼ਨ ਅੰਕਲ ਨਾਲ ਗੱਲ ਕਰਨੀ, ਮੈਂ ਗੱਲ ਕਰਾ, ਤੇ ਉਹ ਉਹ ਮੁੜ ਕੇ ਫਿਰ ਮੈਂ ਉਹਦੇ ਨਾਲ ਘਰ ਕੋਲੇ ਕੋਲੇ ਸੀ ਸਾਡੇ ਉੱਥੇ।
ਅੱਛਾ
ਮੁੜ ਕੇ ਕਹਿੰਦਾ ਕੱਟ ਦੇ, ਕੱਟ ਦੇ, ਹੋ ਗਈ ਗੱਲ।
ਅੱਛਾ, ਹੋ ਗਈ।
ਉਹ ਕਹਿੰਦਾ ਵੀ ਤੂੰ ਦੱਸ ਕੀ ਚਾਹੀਦਾ ਹੈਗਾ, ਉਹ ਹੱਸੀ ਜਾਂਦੇ, ਉਹੀ ਇਹਨਾਂ ਗੱਲ ਕਰਦੇ ਸੀ।
ਅੱਛਾ, ਤੇ ਉਹੀ ਬੰਦਾ ਨਹੀਂ ਕਾਲੂ ਜਿਹੜਾ ਕਹੀ ਜਾਂਦਾ ਸੀ ਕੁਰਸੀ ਤੇ ਬੈਠਾ, ਕਹਿੰਦਾ ਮੈਨੂੰ ਘਰੇ ਘੱਟ ਜਾਂਦੇ ਤੇ ਬਾਹਰ ਬਾਹਲਾ ਜਾਂਦੇ ਆ, ਹੈਂ?
ਉਹੀ ਉਹੀ
ਉਹ ਕਿਵੇਂ, ਇਹ ਕਿਵੇਂ ਹੋ ਗਿਆ, ਕੀ ਗੱਲ ਹੋ ਗਈ ਏ?
ਇਹਦਾ ਕੀ ਰਚਨਾ ਗਲੂ ਆ ਜਾ ਹੁਣ ਦੱਸ ਹੀ ਦੇ, ਦੱਸ।
ਦੱਸ ਹੀ ਦੇ, ਕੁਝ ਨਹੀਂ ਹੁੰਦਾ, ਹਾਸੀਆਂ ਖੇਡੀਆਂ ਚੱਲਦੇ ਹੀ ਰਹਿੰਦਾ।
ਇਹ ਤਾਂ ਉਹ ਹੀ ਹਾਸਿਆਂ ਕਰਦਾ, ਹਾਸਿਆਂ।
ਨਹੀਂ ਫਿਰ ਦੱਸ, ਉਹਦਾ ਰੀਜਨ ਤਾਂ ਦੱਸ।
ਹਾਂ, ਅਰੇ ਜਲਦਾ ਉਹ ਨਹੀਂ ਜਾਣਦੇ ਐ।
ਰੀਜਨ ਦੇਖ ਲੈ ਫਿਰ, ਇਹ ਟਰੈਕਟਰ ਦਬਾ ਕੇ ਲੈ ਗਿਆ,
ਘਰੇ ਜਾਣਦਾ ਤਾਂ ਹੀ ਬਾਹਰੇ ਬਾਹਰ ਹੁੰਦੀ ਹੈ ਉੱਠ ਬੈਠ।
ਬਾਈ ਬਾਹਰ ਹੁੰਦਾ ਟਰੈਕਟਰ ਦਵਾ ਕੇ ਲੈ ਗਿਆ ਬੰਦਾ ਯਾਰ ਹਨਾ
ਹਾਂ,
ਇਹ ਇਹਦਾ ਇੰਨਾ ਜ਼ੋਰ ਹੈ ਵੀ ਐਡੀ ਐਡੀ ਜਿਹੜੀ ਪੇਮੈਂਟ ਦਾ ਟਰੈਕਟਰ ਹੁੰਦਾ, ਸੀਰੀਅਸ ਗੱਲ ਇਹ ਹੈ ਵੀ ਐਡੀ ਪੇਮੈਂਟ ਦਾ ਟਰੈਕਟਰ ਜਿੰਨਾ ਚਿਰ ਅਪਰੂਵਲ ਆਉਂਦੀ ਨਹੀਂ ਬੈਂਕ ਵੱਲੋਂ, ਐਨਓਸੀ ਬਿਨਾ ਟਰੈਕਟਰ ਨਹੀਂ ਤੋਰਦੇ ਆਪਾਂ ਕਿਸੇ ਬੰਦੇ ਨੂੰ ਵੀ, ਇਹ ਰੂਲ ਹੈ।
ਪੰਜਾਬ ਚ ਨਾ। ਹਾਂ ਹਾਂ ਹੂੰ ਉਹਨਾਂ ਦੇ ਟਰੈਕਟਰ ਨਹੀਂ ਆਉਂਦਾ, ਤੋਰਦੇ ਨਹੀਂ ਹਨਾ। ਤੇ ਅੱਜ ਬਿਨਾਂ ਪੈਸਾ ਤੋਂ ਤੋਰੀ ਜਾਂਦੇ ਹੋ,
ਬਿਨਾ ਪੈਸਾ ਤੋਂ ਲੈ ਗਏ, ਕੋਈ ਗੱਲ ਨਹੀਂ, ਆਹ
ਬਿਨਾਂ ਪੈਸੇ
ਬਿਨਾਂ ਪੈਸਾ ਤੋਰੀ ਹਨਾ, ਇਹ ਪੈਸੇ ਹੀ ਹੈ, ਸਹੀ ਗੱਲ ਹੈ ਨਾ।
ਖੜੇ ਆ ਪੈਸੇ ਹੀ ਆ, ਪੈਸੇ ਹੀ ਆ। ਹਾਂਜੀ।
ਹੂੰ ਤੇ ਦੋਸਤੋ, ਇਹ ਵੀਡੀਓ ਬਣਾਉਣ ਦਾ ਮਕਸਦ ਸੀ ਨਾ ਜਿਹੜਾ ਇਹੀ ਸੀਗਾ ਵੀ ਕਈ ਵਾਰੀ ਬਾਈ ਕਮੈਂਟ ਥੱਲੇ ਕਰਦੇ ਰਹਿੰਦੇ, ਆਡੀਅੰਸ ਕਰਦੀ ਰਹਿੰਦੀ ਆ, ਅਲੱਗ-ਅਲੱਗ ਹਰੇਕ ਬੰਦੇ ਦੀ ਸੋਚ ਹੁੰਦੀ ਹੈ ਨਾ ਵੀ ਯਾਰ ਬਾਈ ਇਹ ਨਹੀਂ ਮੰਡੀ ਵਾਲੇ ਗੱਪ ਮਾਰਦੇ ਆ ਫਲਾਨਾ ਤੇ ਉਹ ਕਹੇ ਨਹੀਂ ਹੁੰਦਾ। ਇਹ ਬਾਈ ਪਹਿਲਾਂ ਵੀ ਹੋ ਗਿਆ ਇੱਕ ਵਾਰੀ ਸੋਨਾਲੀਕਾ ਆਪਣੇ ਉਹ ਗਿਆ ਸੀ ਇੱਧਰ ਫਰੀਦਕੋਟ ਕੰਨੀ, ਮੋਗੇ ਕੰਨੀ, ਉਧਰ ਉਹ ਤੇ ਵੀ ਹੋ ਗਿਆ ਤੇ ਅੱਜ ਇਹ ਤੇ ਵੀ ਹੋ ਗਿਆ ਹਨਾ।
ਹੂੰ
ਤੇ ਵੀ ਬਿਨਾਂ ਪੈਸੇ ਤੋਂ ਟਰੈਕਟਰ ਇਹ ਅਧਾਰ ਕਾਰਡ ਤੇ ਜਾਈ ਜਾਂਦਾ ਤੇ ਬਾਈ ਹੋਰੀ ਹਨੂਮਾਨਗੜ੍ਹ ਤੋਂ ਹੈ ਬਿਲਕੁਲ ਹਨਾ।
ਜਿੱਥੇ ਮੋਹ ਪਿਆਰ ਹੁੰਦਾ ਉੱਥੇ ਚੀਜ਼ ਦੇਣੀ ਪੈਂਦੀ ਹੈ, ਦੇਣੀ ਪੈਂਦੀ।
ਤੇ ਦੋਸਤੋ, ਇਹ ਵੀਡੀਓ ਬਣਾਉਣ ਦਾ ਮੇਨ ਹੈ ਜਿਹੜਾ ਤੁਹਾਨੂੰ ਪ੍ਰੂਫ ਇਹੀ ਹੈ। ਤੇ ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ, ਤੇ ਬਾਈ ਕੁਲਵੀਰ ਤੇਰਾ ਵੀ ਤੁਹਾਨੂੰ, ਤੇ ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਧੰਨਵਾਦ ਬਾਈ, ਤੁਹਾਨੂੰ ਵੀ ਵਧਾਈਆਂ, ਵਧਾਈਆਂ।